ਨਾਮ ਵਾਹੀ ਗੁਰੂ ਸੋਤ

Satsang with Mooji ਮਾਰ ਜਨਮ ਜਨਮ ਦੀ ਕੱਟੀ ਐ ਸੱਜਣਾ ਸੱਚਾ ਪਾਤਸ਼ਾਹ ਸਰਸ ਹਾਲੈ ਸ਼ਾਹ ਜਿਸ ਪਾਸ ਬਹਿਠਿਆ ਸੋਹੀਏ ਸਬਨਾਂ ਦਾਲੇ ਸਾ ਵਾਹਿਗੁਰੂ ਸਾਇ ਰੰਜੀ ਤਨਾ ਸਰੀ ਮਹਲਾ ਪੰਜਾ ਦੇਨ ਬਦਨਵਾਰ ਠਾਕੁਰ ਰਖਤ ਜਨ ਕੀ ਆਪ ਤਾਰਨ ਦੀਨ ਦਰਦਨਵਾਰ ਠਾਕੁਰ ਰੱਖ ਜਨ ਕੀ ਆਪ ਤਰਨ ਤਰਨ ਹਰ ਨਿਦ ਦੁਖ ਨਾ ਸਕੈ ਬਿਆਪ ਚਾਦੂ ਸੰਗ ਭਜੋ ਗੁਪਾ ਆਨ ਸੰਜਮ ਕਿਛਨ ਸੁਚੈ ਇਹ ਜਤਨ ਕਾਟ ਕਲ ਕਾ ਮੁਕਤ ਪਾਈਏ ਸਾਧ ਸੰਗਤ ਬਿਨਸ ਜਾਏ ਅੰਧਾਰ ਚਰਨ ਕਮਲ ਹਲਾ ਜਨ ਕਮਲ ਅਧਾਰ ਜਨਕਾ ਰਾਸ ਪੂਜੀਏਕ ਤਾਨ ਮਾਨ دیوان ਸੱਚਾ ਨਾਨਕ ਕੀ ਪ੍ਰਵਟੇਕ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ